ਸਾਉਣ ਦੇ ਮਹੀਨੇ ਦਾ ਹਰ ਇੱਕ ਔਰਤ ਨੂੰ ਇੰਤਜ਼ਾਰ ਹੁੰਦਾ ਏ। ਇਸ ਦੇ ਵਿੱਚ ਜਿੱਥੇ ਉਹਨਾਂ ਦੇ ਭਰਾਵਾਂ ਵੱਲੋਂ ਉਹਨਾਂ ਨੂੰ ਸੰਧਾਰੇ ਦਿੱਤੇ ਜਾਂਦੇ ਨੇ ਤੇ ਤੀਆਂ ਦਾ ਤਿਉਹਾਰ ਵੀ ਬੜੇ ਚਾਵਾਂ ਨਾਲ ਮਨਾਇਆ ਜਾਂਦਾ ਏ। ਮਾਡਰਨ ਜ਼ਮਾਨੇ ਦੇ ਵਿੱਚ ਵੱਖ-ਵੱਖ ਤਰੀਕਿਆਂ ਦੇ ਨਾਲ ਤੀਆਂ ਦਾ ਤਿਉਹਾਰ ਸੈਲੀਬ੍ਰੇਟ ਕੀਤਾ ਜਾਂਦਾ ਏ। ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਫਰੀਦਕੋਟ ਸਥਿਤ ਸ਼ਾਹੀ ਹਵੇਲੀ ਦੇ ਵਿੱਚ ਇੱਕ ਖਾਸ ਸਮਾਗਮ ਕਰਾਇਆ ਗਿਆ ਤੀਆਂ ਨੂੰ ਲੈ ਕੇ, ਜਿਸ ਵਿੱਚ ਨਿੱਕੇ ਤੋਂ ਲੈ ਕੇ ਵੱਡੇ ਬੱਚੀਆਂ ਵੱਲੋਂ ਆਪਣੀ ਕਲਾ ਦੇ ਹੁਨਰ ਦੇ ਜੌਹਰ ਦਿਖਾਏ ਗਏ। ਬੱਚੀਆਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਉਤਸ਼ਾਹ ਸੀ ਅਤੇ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਆਪਣੇ ਡਾਂਸ ਦ- ਦੇ ਜੌਹਰ ਦਿਖਾ ਕੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਇਸ ਮੌਕੇ ਸੰਸਥਾ ਵੱਲੋਂ ਬੱਚੀਆਂ ਨੂੰ ਸਨਮਾਨ ਵੀ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਵਿਰਸੇ ਦੀਆਂ ਕਈ ਚੀਜ਼ਾਂ ਰੱਖੀਆਂ, ਜਿਸ ਨੂੰ ਲੈ ਕੇ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਸੀ। ਅਤੇ ਅੱਜ ਦੇ ਇਸ ਸਮਾਗਮ ਦੇ ਵਿੱਚ ਹੈੱਡ ਮਾਸਟਰ ਅਕੈਡਮੀ ਵੱਲੋਂ ਵੀ ਮਹਿਲਾਵਾਂ ਦੀਆਂ ਸਕਿਨਾਂ ਨੂੰ ਚੈੱਕ ਕੀਤਾ ਗਿਆ ਅਤੇ ਉਹਨਾਂ ਨੂੰ ਇਸ ਦੇ ਟ੍ਰੀਟਮੈਂਟ ਬਾਰੇ ਵੀ ਦੱਸਿਆ ਗਿਆ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ, ਜਿਸ ਵਿੱਚ ਬੱਚਿਆਂ ਵੱਲੋਂ ਆਪਣਾ ਹੁਨਰ ਦਿਖਾਇਆ ਗਿਆ। ਦੂਜੇ ਪਾਸੇ ਪੰਜਾਬ ਦੇ ਸੱਭਿਆਚਾਰ ਨੂੰ ਦਿਖਾਉਂਦੀਆਂ ਹੋਈਆਂ ਵੰਨਗੀਆਂ ਤੁਸੀਂ ਵੀ ਦੇਖੋ।
ਸਰ, ਸਾਡੇ ਹੈਡਮਾਸਟਰ ਦੀ ਨਵੀਂ ਓਪਨਿੰਗ ਹੋਈ ਆ, ਦੋ ਮਹੀਨੇ ਪਹਿਲਾਂ ਸਲੂਨ ਖੁੱਲਿਆ। ਹੁਣ ਰੱਖੜੀ ਦੀਆਂ ਤੇ ਤੀਜ ਦੀਆਂ ਨਵੀਆਂ ਆਫਰ ਚੱਲ ਰਹੀਆਂ, up to fifty percent off ਆ ਅਕੈਡਮੀ ਕੋਰਸਿਸ ਤੇ ਵੀ ਤੇ ਸਲੂਨ ਸਰਵਿਸਿਜ਼ ਤੇ ਵੀ। ਉਸੇ ਚੀਜ਼ ਨੂੰ ਅਸੀਂ ਇੱਥੇ ਅਵੇਲ ਕਰ ਰਹੇ ਤੇ ਪਲੱਸ ਫ੍ਰੀ ਹੇਨਾ ਅਸੀਂ ਆਫਰ ਕਰ ਰਹੇ ਹਾਂ ਔਨ the Teej festival.
ਤੇ ਕਿਸ ਤਰ੍ਹਾਂ ਕਲਚਰ ਲੋਕ ਆ ਰਹੇ ਆ ਨਵੇਂ ਕਲਚਰ ਨੂੰ ਅਪਣਾਉਣ ਲਈ?
ਜੀ ਸਰ, ਬਹੁਤ ਹੀ ਜ਼ਿਆਦਾ ਸਾਨੂੰ ਇੰਟਰੈਕਸ਼ਨ ਮਿਲਿਆ ਇੱਥੇ। ਬਹੁਤ ਹੀ ਸਿੰਪਲ ਸਵੀਟ ਲੋਕ ਹੀ ਸਾਨੂੰ ਇੱਥੇ ਮਿਲੇ ਆ, ਜੋ ਸਾਨੂੰ ਨਵੀਂ ਸਲੂਨ ਸਰਵਿਸਿਜ਼ ਵਾਸਤੇ ਇੰਟਰੈਕਸ਼ਨ ਕਰ ਰਹੇ ਆ ਤੇ ਸਾਨੂੰ ਕਾਫੀ ਵਧੀਆ ਫੀਲ ਹੋ ਰਿਹਾ ਇੱਥੇ।
ਮਾਡਲਿੰਗ ਚੇਂਜ ਹੋ ਰਹੀ ਹੈ।
ਜੀ ਸਰ।
ਤਾਂ ਖਾਸ ਕੀ ਹੈਗਾ ਤੁਹਾਡੇ ਕੋਲ ਇੱਥੇ ਜਿਹੜਾ?
ਸਰ, ਸਾਡਾ ਐਚਪੀ ਜੋ ਹੈਡਮਾਸਟਰ ਬ੍ਰਾਂਡ ਹੈ, ਇਹ ਲਗਜ਼ਰੀ ਬ੍ਰਾਂਡ ਹੈ, ਇੰਟਰਨੈਸ਼ਨਲ ਬ੍ਰਾਂਡ ਹੈ। ਇਹਦੇ ਕਾਫੀ ਸਾਰੀਆਂ ਫਰੈਂਚਾਈਜ਼ੀਜ਼ ਵੀ ਆ ਜੋ ਨਵੀਂ ਫਰੀਦਕੋਟ ਓਪਨ ਹੋਈ ਆ, ਐਂਡ ਅਸੀਂ ਲਗਜ਼ਰੀ ਐਕਸਪੀਰੀਅੰਸ ਐਸਥੈਟਿਕ ਵੇ ਦੇ ਵਿੱਚ ਕਲਾਇੰਟਸ ਨੂੰ ਆਫਰ ਕਰ ਰਹੇ ਹਾਂ। ਐਂਡ ਰਾਈਟ now ਅਸੀਂ ਫ੍ਰੀ ਸਕਿਨ ਐਨਾਲਾਈਜ਼ਿੰਗ ਵੀ ਦੇ ਰਹੇ ਹਾਂ ਕਲਾਇੰਟ ਨੂੰ, ਕਿ ਸਕਿਨ ਟੈਸਟ ਕਰਨ ਤੋਂ ਬਾਅਦ ਅਸੀਂ ਕਲਾਇੰਟ ਨੂੰ ਆਫਰ ਕਰਦੇ ਹਾਂ ਕਿ ਤੁਹਾਡੇ ਕਿਹੜੇ ਕਿਹੜੇ ਫੇਸ਼ੀਅਲ ਜਾ ਸਕਦੇ, ਕਿਹੜੇ ਪ੍ਰੋਡਕਟ ਜਾ ਸਕਦੇ ਉਸ ਅਕੋਰਡਿੰਗਲੀ। ਤੇ ਹੁਣ ਫੈਸਟੀਵਲ ਆਫਰਸ ਵੀ ਅਵੇਲੇਬਲ ਹੋ ਰਹੀਆਂ।
ਮੈਂ ਕਿਹਾ ਕੀ ਕਹਿਣਾ, ਅੱਜ ਇੱਥੇ ਸ਼ਾਹੀ ਹਵੇਲੀ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ?
ਮੈਂ ਮਹਿਕ ਅੱਜ ਸ਼ਾਹੀ ਹਵੇਲੀ ਵਿੱਚ ਤੀਆਂ ਦਾ ਤਿਉਹਾਰ ਮਨਾਈ ਮਨਾਉਣ ਆਈ ਹਾਂ। ਮੈਂ ਪਹਿਲਾਂ ਵੀ ਬਹੁਤ ਵਾਰ ਇਸ ਸ਼ਾਹੀ ਹਵੇਲੀ 'ਚ ਕੰਪੀਟੀਸ਼ਨ 'ਚ ਪਾਰਟ ਲਿਆ। ਮੈਨੂੰ ਬਹੁਤ ਅੱਛਾ ਲੱਗਦਾ ਇਸ ਵਿੱਚ ਪਾਰਟ ਲੈ ਕੇ। ਮੈਂ ਹਰ ਸਾਲ ਚਾਹੁੰਦੀ ਹਾਂ ਕਿ ਮੈਂ ਇੱਥੋਂ ਕੁਛ ਜਿੱਤ ਕੇ ਜਾਵਾਂ, ਜਿੱਤ ਕੇ ਨਹੀਂ ਤਾਂ ਇੱਥੇ ਆਪਣੀ ਡਾਂਸ ਦੀ ਪਰਫੋਰਮੈਂਸ ਕਰਕੇ ਜਾਵਾਂ, ਤਾਂ ਕਿ ਲੋਕਾਂ ਨੂੰ ਦਿਖਾ ਸਕਾਂ ਕਿ ਸਾਡਾ ਪੰਜਾਬ ਕਲਚਰ ਕਿੰਨਾ ਸੋਹਣਾ ਹੈ। ਅਸੀਂ ਆਪਣਾ ਪਹਿਰਾਵਾ ਪਾ ਕੇ ਇੱਥੇ ਆਉਂਦੇ ਹਾਂ, ਅਸੀਂ ਆਪਣਾ ਪਹਿਰਾਵਾ ਪਾ ਕੇ ਇੱਥੇ ਨਾਚ ਦਿਖਾਉਂਦੇ ਹੈਗੇ ਹਾਂ। ਬਹੁਤ ਇੰਜੋਇਮੈਂਟ ਹੁੰਦੀ ਹੈ। ਤੁਸੀਂ ਵੀ ਆਓ ਤੇ ਇੱਥੇ ਇੰਜੋਏ ਕਰੋ। Thank you.
ਪੁਰਾਣੀਆਂ ਸਭੇ ਚੀਜ਼ਾਂ ਰੱਖੀਆਂ ਗਈਆਂ, ਕਿਵੇਂ ਲੱਗ ਰਿਹਾ ਚੀਜ਼ਾਂ ਦੇਖ ਕੇ?
ਬਹੁਤ ਅੱਛਾ।
ਕੁਛ ਇਹੋ ਜਿਹੀ ਚੀਜ਼ਾਂ ਮਿਲੀਆਂ, ਦੇਖੀਆਂ, ਜਿਹੜੀ ਤੁਸੀਂ ਕਦੇ ਦੇਖੀਆਂ ਨਾ ਹੋਣ?
ਬਹੁਤ।
ਚੀਜ਼ਾਂ ਦੇਖੀਆਂ ਜੋ ਅਸੀਂ ਨਹੀਂ ਦੇਖੀਆਂ ਸੀ ਪਹਿਲਾਂ, ਬਟ ਇੱਥੇ ਆ ਕੇ ਸਾਨੂੰ ਬਹੁਤ ਕੁਝ ਦੇਖਣ ਨੂੰ ਵੀ ਮਿਲਿਆ। ਕੁਝ ਪੁਰਾਣੇ ਪੰਜਾਬੀ ਚੀਜ਼ਾਂ ਦੇਖਣ ਮਿਲੀਆਂ ਜੋ ਕਿ ਸਾਨੂੰ ਅੱਜ ਕੱਲ੍ਹ ਦੇ ਜ਼ਮਾਨੇ 'ਚ ਦੇਖਣ ਦੀਆਂ ਨਹੀਂ ਮਿਲੀਆਂ। ਸੋ ਅਸੀਂ ਵੀ ਕਹਿੰਦੇ ਹਾਂ, ਤੁਸੀਂ ਵੀ ਆਓ, ਤੁਸੀਂ ਵੀ ਇਹ ਦੇਖੋ, ਤੁਸੀਂ ਵੀ ਨੱਚੋ, ਤੁਸੀਂ ਵੀ ਇਹ ਤਿਉਹਾਰ ਇੰਜੋਏ ਕਰੋ। Thank you. ਬਹੁਤ ਜ਼ਿਆਦਾ ਚੰਗਾ ਲੱਗ ਰਿਹਾ। ਹਰ ਸਾਲ ਐਵੇਂ ਹੁੰਦਾ ਰਹੇ, ਅਸੀਂ ਹਰ ਸਾਲ ਇਸ 'ਤੇ ਆਉਂਦੇ ਰਵਾਂਗੇ।
ਕੌਰ ਹੈ ਜੀ, ਮੈਂ ਫਰੀਦਕੋਟ ਰਹਿਣ ਫਰੀਦਕੋਟ ਸ਼ਹਿਰ ਦੀ ਰਹਿਣ ਵਾਲੀ ਹਾਂ।
ਅੱਜ ਹਵੇਲੀ ਦੇ ਵਿੱਚ ਤੀਆਂ ਤਿਉਹਾਰ ਮਨਾਇਆ ਗਿਆ, ਕੀ ਕਹਿਣਾ, ਕਿਵੇਂ ਲੱਗਾ ਜੀ?
ਅੱਛਾ ਲੱਗ ਰਿਹਾ ਹੈ ਬਹੁਤ। ਇਹ ਇੱਕ ਲਾਈਕ ਕੌਨਫੀਡੈਂਸ ਬਿਲਡ ਕਰਨ ਵਾਲੀ ਗੱਲ ਹੈ, ਤਾਂ ਕਿ ਜੇ ਆਪਾਂ ਇਨਕਰੇਜ ਕਰਦੇ ਹਾਂ ਆਪਦੇ ਆਪ ਨੂੰ ਤਾਂ ਆਪਾਂ ਅ- ਅਗਲੇ ਮੁਕਾਮ ਤੱਕ ਜਾ ਸਕਦੇ ਹਾਂ।
ਤੁਸੀਂ ਹਿੱਸਾ ਲਿਆ ਕਿ
ਹਾਂਜੀ, ਮੈਂ ਗਿੱਧੇ ਵਿੱਚ ਦਿੱਤਾ ਹੈ।
ਜਿੱਥੇ ਪੁਰਾਣੀ ਪੁਰਾਤਨ ਚੀਜ਼ਾਂ ਇੱਥੇ ਕਿਤੇ ਪਹਿਲਾਂ ਦੇਖੀਆਂ ਸੀ?
ਨਹੀਂ, ਇਹ ਪਹਿਲਾਂ ਹੁਣ ਤੱਕ ਤਾਂ ਨਹੀਂ ਦੇਖੀਆਂ ਸੀਗੀਆਂ। ਇਹ ਸਾਡੇ ਲਈ ਨਵਾਂ ਸੀਗਾ, ਅੱਜ ਦੀ ਜਨਰੇਸ਼ਨ ਲਈ ਨਵਾਂ ਸੀਗਾ।
ਅੱਜ ਕਿਵੇਂ ਲੱਗਦਾ ਪੰਜਾਬੀ ਪਹਿਰਾਵਾ ਪਾਇਆ? ਆਮ ਤਾਂ ਜਿਵੇਂ ਨੌਜਵਾਨ ਵੇਖੀਏ, ਬੱਚੇ ਵੇਖੀਏ, ਜੀਨਾਂ ਟੌਪ ਦੇ ਵਿੱਚ ਜਾ ਰਹਿੰਦੇ ਆ, ਪੰਜਾਬੀ ਪਹਿਰਾਵਾ ਕਿਵੇਂ ਲੱਗ ਰਿਹਾ ਅੱਜ?
ਅ, ਬੜਾ ਮਾਣ ਮਹਿਸੂਸ ਹੋ ਰਿਹਾ ਆਪਦੇ ਆਪ ਨੂੰ ਵੀ ਅੱਜ ਇਸ ਪਹਿਰਾਵੇ 'ਚ ਹਾਂ, ਕਿਉਂਕਿ ਯੂਜੂਅਲੀ ਅਸੀਂ ਨਹੀਂ ਪਾਉਂਦੇ। ਅਸੀਂ ਬਹੁਤ ਬਿਜ਼ੀ ਹੁੰਦੇ ਹਾਂ ਸਕੂਲਸ 'ਚੋਂ ਤੇ ਲਾਈਕ ਅਸੀਂ ਇਹ ਸਭ ਨਹੀਂ ਕਰਦੇ।
ਅੱਜ ਕੱਲ੍ਹ ਇਹ ਚੀਜ਼ਾਂ ਬਹੁਤ ਘੱਟ ਚੁੱਕੀਆਂ ਤੇ ਜਿਹੜੇ ਹਿਸਾਬ ਨਾਲ ਮੌਕਾ ਮਿਲਿਆ ਅੱਜ ਸਾਨੂੰ ਇਹ ਪਹਿਰਾਵਾ ਬਣਾਉਣ ਦਾ, ਗਿੱਧਾ ਕਰਨ ਦਾ, it's just super.
ਜਾਣੀ ਕਿ ਇੱਦਾਂ ਉਹ ਇਵੈਂਟ ਹੋਣੇ ਚਾਹੀਦੇ ਆ।
ਬਿਲਕੁਲ ਹੋਣੇ ਚਾਹੀਦੇ ਆ। ਮੈਂ ਤਾਂ ਸ਼ਾਹੀ ਹਵੇਲੀ ਵਾਲਿਆਂ ਦਾ ਸ਼ੁਕਰੀਆ ਕਰਦੀ ਆ ਵੀ ਇੰਨਾ ਵਧੀਆ ਪ੍ਰੋਗਰਾਮ ਹੋਸਟ ਕੀਤਾ, ਜਿੱਥੇ ਸਾਰੀਆਂ ਫੀਮੇਲਸ ਖੁੱਲ੍ਹ ਕੇ ਆ ਸਕਦੀਆਂ, ਆਪਣਾ ਪਰਫਾਰਮੈਂਸ ਦਿਖਾ ਸਕਦੀਆਂ। ਬਹੁਤ ਵਧੀਆ ਲੱਗਿਆ। ਇਹ ਚੀਜ਼ਾਂ ਹੁਣ ਕੈਨੇਡਾ ਵਗੈਰਾ 'ਚ ਸਾਡੇ ਜਿਵੇਂ ਅਸੀਂ ਰਹਿੰਦੇ ਆ ਉੱਥੇ ਉੱਥੇ ਹੁਣ ਇਹ ਸਾਨੂੰ ਮਿਲਦੀਆਂ ਹੀ ਨਹੀਂ। ਐਤਕੀ ਸਪੈਸ਼ਲ ਇਹੀ ਦੇਖਣ ਲਈ ਆਏ ਸੀ ਅਸੀਂ। ਬਹੁਤ ਵਧੀਆ ਲੱਗਿਆ। ਹਾਂਜੀ, ਬਿਲਕੁਲ, ਵੈਨਕੂਵਰ ਤੋਂ ਆਏ ਆ ਜੀ।
ਪੰਜਾਬ ਦਾ ਕਲਚਰ ਦੇਖਿਆ?
ਇਹੀ ਵਧੀਆ ਹੈ। ਮੈਂ ਤਾਂ ਕਹਿੰਦੀ ਆ ਕੈਨੇਡਾ ਦੇ ਵਿੱਚ ਤਾਂ ਕੰਮ ਹੀ ਹੈ। ਮੈਂ ਕਿਹਾ ਕਲਚਰ ਤਾਂ ਇੱਥੇ ਹੀ ਹੈ। ਪੁਰਾਣੀਆਂ ਚੀਜ਼ਾਂ ਦੇਖੀਆਂ, ਡਾਂਸ ਦੇਖੋ, ਪਹਿਰਾਵੇ ਦੇਖੋ, ਰੌਣਕਾਂ, ਸਾਰਾ ਕੁਝ।
ਉੱਥੇ ਮਿਲਦਾ ਦੇਖਣ ਨੂੰ ਇਹ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਉੱਥੇ ਬਸ ਦੋ ਕੱਪੜੇ, ਜੀਨ ਟੌਪ ਬੰਦਾ ਬਸ।